ਇਹ ਇਹ ਹੀ ਮੋਟਰਸਾਈਕਲ ਹੈ ਜੀ ਕੱਲ ਜਿੰਨੇ ਜਿਹੜਾ ਸੈਸ਼ਨ ਚੌਂਕ ਹੈ ਬੀਵੀਯੂ 7 ਸੈਸ਼ਨ ਚੌਂਕ ਹੁਸ਼ਿਆਰਪੁਰ ਦੇ ਵਿੱਚ ਚਾਰ ਪਟਾਕੇ ਮਾਰੇ ਔਰ ਪਟਾਕੇ ਵੀ ਜਿਹੜੇ ਸੀਗੇ ਬੜੇ ਜ਼ਬਰਦਸਤ ਸੀ ਇੰਜ ਲੱਗ ਰਿਹਾ ਸੀਗਾ ਕਿ ਜਿਸ ਤਰ੍ਹਾਂ ਮਤਲਬ ਗੋਲੀ ਚੱਲੀ ਹੋਵੇ ਅੱਜ ਇਹ ਬੱਚੇ ਦੇ ਘਰ ਆਏ ਸੀ ਔਰ ਉਹ ਮੰਨਿਆ ਇਸ ਚੀਜ਼ ਨੂੰ ਭਈ ਅੰਕਲ ਮੇਰੀ ਗਲਤੀ ਹੈ ਮੈਂ ਅੱਗੇ ਤੋਂ ਨਹੀਂ ਕਰਾਂਗਾ ਪਟਾਕੇ ਮਾਰਦਾ ਸੀ ਅਸੀਂ ਇਸ ਬੱਚੇ ਦੇ ਘਰ ਆਏ ਆ ਮੋਟਰਸਾਈਕਲ ਜਿਹੜਾ ਫੜਦੇ ਆ ਜਿਹੜਾ ਇਹਦਾ ਜੋ ਚਲਾਨ ਬਣਦਾ ਮੋਟਾ ਚਲਾਨ ਕਰਾਂਗੇ ਤਾਂ ਜੋ ਜਿਹੜੇ ਦੂਸਰੇ ਬੱਚੇ ਆ ਉਹਨਾਂ ਨੂੰ ਵੀ ਪਤਾ ਲੱਗ ਜੇ ਕਿ ਸ਼ਹਾਗਪੁਰ ਸ਼ਹਿਰ ਦੇ ਵਿੱਚ ਜਿਹੜਾ ਪਟਾਕਾ ਨਾਕਾਬਲੇ ਅਮਬਦਾਸ਼ਤਾ ਹੈ ਦੇਖੋ ਇਹਨਾਂ ਦੇ ਪੇਰੈਂਟਸ ਨੂੰ ਮਿਲੇ ਆ ਪੇਰੈਂਟਸ ਅਤਿ ਸ਼ਰੀਫ ਵਿਅਕਤੀ ਆ ਔਰ ਉਹਨਾਂ ਨੇ ਵੀ ਮੇਰੇ ਸਾਹਮਣੇ ਬੱਚੇ ਨੂੰ ਝਟਕਾ ਮਾਰੀਆਂ ਕਿ ਭਾਜੀ ਇਹ ਪਤਾ ਨਹੀਂ ਕੱਲ ਕਿੱਥੋਂ ਬਦਲਾ ਕੇ ਲੈਂਦਾ ਹੈ ਆਪਣੀ ਮਰਜ਼ੀ ਨਾਲ ਅਸੀਂ ਜਿਹੜਾ ਸਰੰਸਰ ਹੈ ਇਹਦੀ ਲਵਾਉਣ ਲੱਗੇ ਆ ਇਹਦਾ ਜੋ ਮੌਕੇ ਤੇ ਚਲਾਨ ਬਣਦਾ ਉਹ ਵੀ ਕਰਾਂਗੇ ਤੇ ਪਲੀਜ਼ ਮੈਂ ਬੱਚਿਆਂ ਨੂੰ ਲਾਸਟ ਵਾਰਨਿੰਗ ਦੇਣੀ ਚਾਹੁੰਦਾ ਅਗਰ ਅੱਜ ਤੋਂ ਬਾਅਦ ਕਿਸੇ ਬੱਚੇ ਨੇ ਹਿਸ਼ਾਰ ਦੇ ਪੁਰ ਦੇ ਵਿੱਚ ਪਟਾਕਾ ਮਾਰਿਆ ਤਾਂ ਮੈਂ ਨਾਲ ਮਕਦਮਾ ਵੀ ਦਰਜ ਕਰਾਂਗਾ ਇਹ ਭੁੱਲ ਜੋ ਤੁਸੀਂ ਕਿ ਆਪਾਂ ਗੱਲਾਂ ਚਲਾਨ ਕਰਾਂਗੇ ਮਕਦਮਾ ਵੀ ਦਰਜ ਕਰਾਂਗੇ ਉਹਨਾਂ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕਰਦੇ ਹਾਂ ਆਓ ਜੀ ਦੀ ਆਸੀ ਲੈਓ ਜਦੋਂ ਜੀ ਕਰੇ ਕਿ ਮੈਂ ਸ਼ਹਿਰ 'ਚ ਪਟਾਕਾ ਮਾਰਨਾ ਇਹਨੂੰ ਪਤੋ ਵੇਖ ਜ਼ਰੂਰ ਲੈਣਾ ਇੱਕ ਘਟੋ ਘਟ ਤੈਨੂੰ ਪਟਾਕੇ ਤੋਂ ਰੋਕ ਲੂਗਾ ਤੈਨੂੰ ਇਹ ਤੈਨੂੰ ਪਟਾਕਾ ਮਾਰਨ ਤੋਂ ਤੈਨੂੰ ਰੋਕੂਗਾ ਵੀ ਪਟਾਕਾ ਨਹੀਂ ਮਾਰਨਾ ਓਕੇ ਤੈਨੂੰ ਮਹਿਸੂਸ ਹੋ ਰਿਹਾ ਤੂੰ ਗਲਤੀ ਕੀਤੀ ਹੈ ਕਿੰਨੇ ਪਟਾਕੇ ਮਾਰੇ ਸੀ 4 ਕੀ ਮਿਲਿਆ ਕੁਝ ਮਿਲਿਆ ਆ ਗਿਫਟ ਮਿਲਿਆ ਤੈਨੂੰ ਇਹਨੂੰ ਮੇਰੇ ਪੁੱਤ ਸੰਭਾਲ ਕੇ ਰੱਖੀ ਠੀਕ ਹੈ ਜਦ ਪੇਪਰ ਵੀ ਆਉਣਗੇ ਨਾ ਤੇ ਪੇਪਰ ਜੇ ਮੈਨੂੰ ਵੇਖ ਕੇ ਜਾਣਾ ਪੁੱਤ ਇਹਦੇ ਨਾਲ ਫਿਰ ਡਰ ਨਹੀਂ ਲੱਗਦਾ ਠੀਕ ਹੈ ਜਾਓ ਸ਼ਾਬਾਸ਼ ਥੈਂਕ ਯੂ ਚਲੋ ਜਾਓ